ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਜਰਮਨੀ ਦੇ ਵਰਕ ਪਰਮਿਟ ਦੀ, ਜਿਹੜਾ ਕਿ ਜਰਮਨੀ ਗਵਰਨਮੈਂਟ ਨੇ ਇੰਡੀਅਨ ਗਵਰਨਮੈਂਟ ਦੇ ਨਾਲ ਐਗਰੀਮੈਂਟ ਹੋਇਆ ਮੈਨ ਪਾਵਰ ਦੇ ਬਾਰੇ ਵਿੱਚ, ਜਿਹਦੇ ਵਿੱਚ ਟੇਕ your chance ਵੀਹ ਫਰਵਰੀ ਦੋ ਹਜ਼ਾਰ ਪੱਚੀ ਤੱਕ ਕੋਈ ਵੀ ਅਪਲਾਈ ਕਰ ਸਕਦਾ ਹੈ, ਜਿਹਦੇ ਵਿੱਚ ਕੈਂਡੀਡੇਟ ਮੇਲ ਫੀਮੇਲ ਹੈ, ਏਜ ਲਿਮਟ ਪੱਚੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਹੈ, ਐਜੂਕੇਸ਼ਨ ਪਲੱਸ ਟੂ, ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ, ਜਿਹਦੇ ਵਿੱਚ SKILLED worker ਚਾਹੀਦੇ ਹਨ, ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ਨ, ਵੈਲਡਰ। ਇਹਦੇ ਵਿੱਚ ਜਿੰਨੀ ਵੀ ਸਕਿੱਲ ਹੋਵੇ ਉਨੀ ਹੀ ਥੋੜ੍ਹੀ ਹੈ, ਯਾਨੀ ਕਿ ਹਰ ਕੈਟਾਗਰੀ ਦੇ ਨਾਲ ਰਿਲੇਟਡ worker ਚਾਹੀਦੇ ਹਨ, ਯਾਨੀ ਕਿ SKILLED worker ਚਾਹੀਦੇ ਹਨ, ਜਿਹਦੇ ਵਿੱਚ ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਹੈ, ਆਧਾਰ ਕਾਰਡ ਦੀ ਸਕੈਨ ਕਾਪੀ ਚਾਹੀਦੀ ਹੈ, ਐਜੂਕੇਸ਼ਨ ਪਲੱਸ ਟੂ ਕਰੀ ਆ ਜਾਂ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ, ਉਹਦੀ ਸਕੈਨ ਕਾਪੀ ਡਾਕੂਮੈਂਟ ਦੀ। ਅੱਗੇ ਚਾਹੀਦਾ ਵਰਕ ਐਕਸਪੀਰੀਅੰਸ, ਘੱਟ ਤੋਂ ਘੱਟ ਤਿੰਨ ਸਾਲ ਦਾ ਉਸ ਕੰਮ ਦਾ ਤਜਰਬਾ ਹੋਣਾ ਚਾਹੀਦਾ, ਜਿਹਦੀ ਕਿ ਰਜਿਸਟ੍ਰੇਸ਼ਨ ਫੀਸ ਪੰਜਾਹ ਹਜ਼ਾਰ ਰੁਪਈਆ, ਜਿਹੜੀ ਕਿ ਨਾਨ ਰਿਫੰਡੇਬਲ ਹੈ। ਜਰਮਨ ਗੌਰਮੈਂਟ ਵੱਲੋਂ ਸਾਰਾ ਕੁਝ ਫ੍ਰੀ ਦੇ ਵਿੱਚ ਹੈ, ਇੱਥੋਂ ਤੱਕ ਕਿ ਟਿਕਟ ਵੀ ਫ੍ਰੀ ਦਿੱਤੀ ਜਾਊਗੀ, ਅਕਮੋਡੇਸ਼ਨ ਸਾਰਾ ਕੁਝ ਫ੍ਰੀ ਹੈ। ਜਿਹੜੇ ਕੈਂਡੀਡੇਟ ਚਾਹਵਾਨ ਹਨ, ਜਰਮਨ ਦੇ ਵਿੱਚ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹਨ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਫਰੈਂਡਸ਼ਿਪ ਇਮੀਗ੍ਰੇਸ਼ਨ, ਕਾਉਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਦੇ ਵਿੱਚ ਸਾਡਾ ਦਫ਼ਤਰ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel triangle party Punjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੀ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।